ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਇੱਕ ਵਾਰੀ ਫੇਰ ਤੁਸੀਂ ਆਏ ਹੋ ਥੰਬਨੇਲ ਦੇਖ ਕੇ ਕਿ ਸ਼ਾਇਦ ਕੁਝ ਤੁਹਾਨੂੰ ਨਵੀਂ ਕੋਈ ਜਾਣਕਾਰੀ ਮਿਲੂਗੀ, ਜਿਹੜੀ ਹੋ ਸਕਦਾ ਤੁਹਾਨੂੰ ਕਿਸੇ ਦੀ ਕਿਸੇ ਤਰ੍ਹਾਂ ਦੀ ਇਨਵੈਸਟਮੈਂਟ ਦੇ ਵਿੱਚ ਥੋੜੀ ਬਹੁਤ ਕੋਈ ਬੈਨੀਫਿਟ ਦੇ ਦੇਵੇ। ਤੇ ਮੇਰੀ ਇੱਕ ਵਾਰੀ ਫੇਰ ਉਹੀ ਕੋਸ਼ਿਸ਼ ਰਹੂਗੀ ਕਿ ਜੇ ਤੁਸੀਂ ਆਏ ਹੋ ਮੇਰੇ ਚੈਨਲ ਦੇ ਉੱਪਰ ਵਾਪਸ, ਕੋਈ ਵੀਡੀਓ ਮੇਰਾ ਦੇਖ ਰਹੇ ਹੋ, ਤਾਂ ਤੁਹਾਨੂੰ ਐਟਲੀਸਟ ਕੋਈ ਨਾ ਕੋਈ ਕੰਮ ਦੀ ਚੀਜ਼ ਜ਼ਰੂਰ ਪਤਾ ਲੱਗੇ। ਠੀਕ ਹੋ ਗਿਆ? ਤੇ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਅੱਜ ਆਪਾਂ ਕਿਸ ਚੀਜ਼ ਬਾਰੇ ਗੱਲ ਕਰ ਰਹੇ ਹਾਂ। ਅੱਜ ਦੀ ਆਪਣੀ ਸਟੋਰੀ ਹੈਗੀ ਆ ਉਸ ਬੈਂਕ ਦੀ ਜਿਹਨੇ ਇੱਕ ਟਾਈਮ ਦੇ ਉੱਪਰ ਇਨਵੈਸਟਰਸ ਨੂੰ ਬਹੁਤ ਜ਼ਿਆਦਾ ਪੈਸੇ ਬਣਾ ਕੇ ਦਿੱਤੇ, ਤੇ ਉਸ ਤੋਂ ਬਾਅਦ ਦੀ ਜਿਹੜੀ ਉਹਦੀ ਸਟੋਰੀ, ਉਸ ਤੋਂ ਬਾਅਦ ਜਦੋਂ ਟਰਨ ਅਰਾਊਂਡ ਹੋਈ, ਉਹ ਆਪਾਂ ਸਾਰਿਆਂ ਨੂੰ ਪਤਾ ਵਾ, ਇੱਕ ਉਹਦੀ ਦੁਖਦਾਈ ਸਟੋਰੀ। ਠੀਕ ਹੋ ਗਿਆ ਜੀ? The curious case of Yes Bank ਜਿਵੇਂ ਇੰਗਲਿਸ਼ 'ਚ ਕਹਿੰਦੇ ਆ। ਠੀਕ ਆ? ਤੇ ਅੱਜ ਆਪਾਂ ਗੱਲ ਕਰਾਂਗੇ YES BANK ਦੀ, ਕਿਵੇਂ ਇਹ ਸ਼ੇਅਰ ਇੱਥੋਂ ਤੱਕ ਆਇਆ ਤੇ ਹੁਣ ਇਸ ਤੋਂ ਅੱਗੇ ਕੀ ਫਿਊਚਰ ਹੋ ਸਕਦਾ ਇਸ ਬੈਂਕ ਦਾ। ਜ਼ਿਆਦਾ ਡਿਟੇਲ 'ਚ ਨਹੀਂ ਜਾਂਦੇ, ਬਟ ਇੱਕ ਮੈਂ ਤੁਹਾਨੂੰ ਬਿਲਕੁਲ ਛੋਟਾ ਜਿਹਾ ਉਹਦਾ ਰਿਵਿਊ ਦੇ ਦਿੰਨਾ YES BANK ਦਾ ਕਿ ਕੀ ਚੀਜ਼ਾਂ ਉਹਦੇ ਨਾਲ ਗਲਤ ਹੋਈਆਂ, ਕਿਸ ਕਰਕੇ ਉਹ ਸਟਾਕ ਸ਼ਾਇਦ ਅਗਸਤ ਅਠਾਰਾਂ ਕੁਝ ਕਰਕੇ, ਮੈਨੂੰ ਐਗਜ਼ੈਕਟ ਮਹੀਨਾ ਤਾਂ ਹੁਣ ਯਾਦ ਨਹੀਂ ਹੈਗਾ, ਅਠਾਰਾਂ ਦੋ ਹਜ਼ਾਰ ਅਠਾਰਾਂ ਦੀ ਗੱਲ ਆ ਇਹ ਸ਼ਾਇਦ ਕੋਈ, ਹਾਂ, ਅਗਸਤ ਵਗੈਰਾ ਦੀ ਹੀ ਗੱਲ ਆ, ਜਦੋਂ ਉਹਨੇ ਆਪਣਾ ਪੀਕ ਲਾਇਆ, ਬਿਲਕੁਲ ਹਾਈ ਆਪਣਾ ਟੱਚ ਕੀਤਾ, ਸ਼ਾਇਦ ਤਿੰਨ ਸੌ ਨੱਬੇ ਚਾਰ ਸੌ ਦੇ ਨੇੜੇ ਤੇੜੇ ਦੇ ਕਰੀਬ ਹੋਊਗਾ। ਮੈਂ ਉਸ ਪ੍ਰਾਈਸ ਬੋਲ ਰਿਹਾ ਜਿਹੜਾ ਸਟਾਕ ਸਪਲਿਟ ਹੋਣ ਤੋਂ ਬਾਅਦ ਹੋਇਆ ਵਾ। ਠੀਕ ਹੋ ਗਿਆ? ਸਟਾਕ ਸਪਲਿਟ ਹੋਇਆ ਸੀਗਾ, ਉਸ ਤੋਂ ਬਾਅਦ ਸਪਲਿਟ ਹੋਣ ਤੋਂ ਬਾਅਦ ਜਿਹੜਾ ਇਹਦਾ ਉਸ ਤੋਂ ਬਾਅਦ ਐਡਜਸਟਡ ਪ੍ਰਾਈਸ ਸੀ, ਮੈਂ ਉਹਦੇ ਹਿਸਾਬ ਨਾਲ ਬੋਲ ਰਿਹਾ, ਦਾ ਹਾਈਐਸਟ ਪੁਆਇੰਟ ਸੀਗਾ ਸ਼ਾਇਦ ਨਹੀਂ, ਮਤਲਬ ਚਾਰ ਸੌ ਦੇ ਨੇੜੇ ਤੇੜੇ ਕਿਤੇ ਗਿਆ। ਤੇ ਉਸ ਤੋਂ ਬਾਅਦ ਫਿਰ ਕਿੱਥੇ ਆ ਕੇ ਡਿੱਗਿਆ? ਸਿੰਗਲ ਡਿਜਿਟ ਦੇ ਉੱਪਰ, ਆਪਾਂ ਸਾਰਿਆਂ ਨੂੰ ਪਤਾ। ਬਟ ਗਲਤ ਕੀ ਹੋਇਆ ਇਹਦੇ ਵਿੱਚ, ਥੋੜੀ ਜਿਹੀ ਆਪਾਂ ਜਾਣਕਾਰੀ ਉਹਦੀ ਲੈ ਲੈਂਦੇ ਹਾਂ, ਕਿਉਂਕਿ ਆਪਾਂ ਨੂੰ ਐਟਲੀਸਟ ਪਤਾ ਹੋਣਾ ਚਾਹੀਦਾ ਕਿ ਆਪਾਂ ਜਿਹੜੀ ਚੀਜ਼ ਦੇ ਵਿੱਚ ਇਨਵੈਸਟ ਕਰਨ ਬਾਰੇ ਸੋਚ ਰਹੇ ਹਾਂ ਜਾਂ ਜਾਣਕਾਰੀ ਲੈ ਰਹੇ ਹਾਂ, ਜਿਹੜੇ YouTube channels ਨੂੰ ਦੇਖ ਰਹੇ ਹਾਂ, ਜਿਵੇਂ ਤੁਸੀਂ ਮੇਰਾ ਚੈਨਲ ਦੇਖ ਰਹੇ ਹੋ ਹੁਣੇ, YES BANK ਨੂੰ ਲੈ ਕੇ, ਤਾਂ ਪਤਾ ਹੋਣਾ ਚਾਹੀਦਾ ਕਿ ਗਲਤ ਕੀ ਹੋਇਆ ਸੀ ਉਹਦੇ ਵਿੱਚ। ਤੇ ਜਿਵੇਂ ਆਪਾਂ ਕਹਿੰਦੇ ਨੇ ਨਾ ਕਿ ਕਿਸ਼ਤੀ ਦਾ ਮਲਾਹ ਕਿਸ਼ਤੀ ਨੂੰ ਬੇੜਾ ਪਾਰ ਕਰਾ ਦਿੰਦਾ ਤੇ ਉਹੀ ਕਿਸ਼ਤੀ ਨੂੰ ਡੁਬੋ ਵੀ ਦਿੰਦਾ। ਠੀਕ ਹੋ ਗਿਆ ਨਾ? ਤਾਂ ਇਹੀ YES BANK ਨਾਲ ਹੋਇਆ। YES BANK ਦੇ ਪ੍ਰਮੋਟਰ ਸੀਗੇ ਰਾਣਾ ਜੀ, ਠੀਕ ਹੈ? ਦੋ ਜਾਣੇ ਸੀ ਇਹ ਪਹਿਲਾਂ ਪ੍ਰਮੋਟਰ, ਦੂਸਰੇ ਸੀਗੇ ਜਿਹੜੇ ਉਹਨਾਂ ਦੇ ਨਾਲ ਦੇ, ਜਿਨ੍ਹਾਂ ਕੋਲ ਆਲਮੋਸਟ ਇਕੁਅਲੀ ਸ਼ੇਅਰ ਸੀਗੇ। ਦੋ ਬੰਦਿਆਂ ਕੋਲੇ ਕੰਟਰੋਲ ਸੀ YES BANK ਦਾ। ਉਹਨਾਂ ਦੇ ਵਿੱਚੋਂ ਇੱਕ ਸੀਗੇ ਜਿਹੜੇ ਪ੍ਰਮੋਟਰ, ਉਹਨਾਂ ਦੀ ਨੌਂ ਗਿਆਰਾਂ ਅਟੈਕ ਦੇ ਵਿੱਚ, ਜਿਹੜਾ ਅਮਰੀਕਾ ਦੇ ਵਿੱਚ ਅਟੈਕ ਹੋਇਆ ਸੀਗਾ ਤੇ ਟਾਵਰਸ ਦੇ ਉੱਪਰ, ਤਾਂ ਉਹਦੇ ਵਿੱਚ ਉਹਨਾਂ ਦੀ ਅਨਫੋਰਚੂਨੇਟਲੀ ਡੈਥ ਹੋ ਗਈ ਸੀ। ਤੇ ਡੈਥ ਹੋਣ ਤੋਂ ਬਾਅਦ ਬਚੇ ਇਕੱਲੇ ਰਾਣਾ ਜੀ। ਬਟ ਹਾਂ, ਉਹਨਾਂ ਦੇ ਵਾਈਫ ਸੀਗੇ ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੇ ਵਾਈਫ ਸੀ। ਉਹਨਾਂ ਦਾ ਫਿਰ ਕੋਰਟ ਦੇ ਵਿੱਚ ਕੇਸ ਚੱਲਿਆ ਆਪਣਾ ਹਿੱਸਾ ਲੈਣ ਦੇ ਲਈ, ਆਪਣੀ ਮਤਲਬ <clears throat> ਜਿਹੜੀ ਵੀ ਪੋਜੀਸ਼ਨ ਸੀ ਉਹਨੂੰ ਵਾਪਸ ਬਰਕਰਾਰ ਰੱਖਣ ਦੇ ਲਈ। ਬਟ ਜਿਹੜੇ ਦੂਸਰੇ ਸੀਗੇ ਮਿਸਟਰ ਰਾਣਾ, ਉਹਨਾਂ ਨੇ ਕੁਝ ਵੀ ਇੱਧਰ ਉੱਧਰੋਂ ਮਤਲਬ ਕਰਕੇ, ਲੰਬੀ ਸਟੋਰੀ ਹੈਗੀ ਆ, ਠੀਕ ਹੈ ਨਾ, ਇੱਕ ਤਰ੍ਹਾਂ ਨਾਲ ਉਹ ਇਕੱਲੇ ਹੀ ਮਤਲਬ ਖੁਦ ਮੁਖਤਿਆਰ ਬਣ ਗਏ YES BANK ਦੇ। ਉਸ ਤੋਂ ਬਾਅਦ ਉਹਨਾਂ ਨੇ ਬਹੁਤ ਹੀ ਅਗਰੈਸਿਵਲੀ ਬੈਂਕ ਨੂੰ ਚਲਾਇਆ, ਬਹੁਤ ਛੇਤੀ ਦਿਖਾਈ, ਬਹੁਤ ਕਾਹਲੀ ਦਿਖਾਈ। ਉਹਨਾਂ ਨੇ ਆਪਣੀ ਅਪਰੋਚ ਜਿਹੜੀ ਸੀ ਬਹੁਤ ਅਗਰੈਸਿਵ ਰੱਖੀ ਤੇ ਆਪਣਾ ਮਾਰਕੀਟ ਸ਼ੇਅਰ ਵਧਾਉਣ ਦੇ ਲਈ, ਆਪਣਾ ਕਸਟਮਰ ਬੇਸ ਵਧਾਉਣ ਦੇ ਲਈ ਉਹਨਾਂ ਨੇ ਇੱਕ ਬਹੁਤ ਹੀ ਗਲਤ ਰਸਤਾ ਫੜ ਲਿਆ। ਗਲਤ ਰਸਤਾ ਬੈਂਕਾਂ ਦਾ ਇਹ ਹੁੰਦਾ ਕਿ ਹਰੇਕ ਹੀ ਬੰਦੇ ਨੂੰ ਲੋਨ ਦੇਈ ਜਾਣਾ ਤਾਂ ਕਿ ਸਾਡਾ ਕਸਟਮਰ ਬੇਸ ਵੱਧ ਜਾਵੇ, ਤਾਂ ਕਿ ਅਸੀਂ ਆਪਣੇ ਇਨਵੈਸਟਰਸ ਨੂੰ, ਸ਼ੇਅਰ ਹੋਲਡਰਸ ਨੂੰ ਇਹ ਦਿਖਾ ਸਕੀਏ, ਦੇਖੋ ਇੰਨੇ ਕਲਾਇੰਟ ਨੇ ਆਪਣੇ ਕੋਲੇ, ਇੰਨੇ ਕਸਟਮਰ ਨੇ <coughs> ਸਾਡੇ ਕੋਲੇ। ਤਾਂ ਉਹਨਾਂ ਉਹਨਾਂ ਬੰਦਿਆਂ ਨੂੰ ਵੀ ਲੱਖਾਂ ਰੁਪਏ ਦਾ ਲੋਨ ਦਿੱਤਾ ਗਿਆ ਜਿਨ੍ਹਾਂ ਨੂੰ ਮਤਲਬ ਜਿਨ੍ਹਾਂ ਦੀ ਇਨਕਮ ਕੋਈ ਆਲਮੋਸਟ ਹੈ ਹੀ ਨਹੀਂ ਸੀ, ਨੀਅਰਲੀ ਜ਼ੀਰੋ ਦੇ ਨੇੜੇ ਤੇੜੇ ਇਨਕਮ ਸੀ। ਬਸ ਹਰੇਕ ਨੂੰ ਧੜਾ ਧੜ ਲੋਨ ਦਿੰਦੇ ਗਏ, ਕਸਟਮਰ ਬੇਸ ਦਿਖਾਉਂਦੇ ਰਹੇ, ਵਧੀਆ ਵਧੀਆ ਸਟੋਰੀਜ਼ ਵੇਚਦੇ ਰਹੇ ਨਿਊਜ਼ ਦੇ ਵਿੱਚ, ਸਟਾਕ ਵੱਧਦਾ ਗਿਆ। ਬਟ ਹੌਲੀ ਹੌਲੀ ਇੱਕ ਦਿਨ ਉਹ ਜਿਹੜਾ ਗੁਬਾਰਾ ਸੀਗਾ ਉਹ ਫਟਣਾ ਸੀ। ਨਿਊਜ਼ ਆਈਆਂ, ਦੋ ਤਿੰਨ ਏਜੰਸੀਜ਼ ਨੇ, ਨਿਊਜ਼ ਏਜੰਸੀਜ਼ ਨੇ ਉਹ ਨਿਊਜ਼ ਡਿਸਕਲੋਜ਼ ਕੀਤੀਆਂ, ਤੇ ਜਦੋਂ ਉਹ ਡਿਸਕਲੋਜ਼ ਕੀਤੀਆਂ, ਜਦੋਂ ਪਤਾ ਲੱਗਿਆ ਕਿ ਇਹ ਜਿਹੜੇ ਲੋਨ ਨੇ ਇਹ ਕਦੇ ਵਾਪਸ ਹੋਣੇ ਹੀ ਨਹੀਂ, ਕਿਉਂਕਿ ਜਿਨ੍ਹਾਂ ਲੋਕਾਂ ਨੂੰ ਲੱਖਾਂ ਰੁਪਏ ਦੇ ਲੋਨ ਦਿੱਤੇ ਹੋਏ ਆ ਉਹਨਾਂ ਕੋਲੇ ਤਾਂ ਦੇਣ ਨੂੰ ਪੰਜੀ ਵੀ ਹੈ ਨਹੀਂ ਗੀ। ਠੀਕ ਹੋ ਗਿਆ। ਤਾਂ ਜਦੋਂ ਗੁਬਾਰਾ ਫੁੱਟਿਆ ਤਾਂ ਅਗਲੀ ਸਟੋਰੀ ਤੁਹਾਡੇ ਸਾਹਮਣੇ ਹੈਗੀ ਆ। ਠੀਕ ਹੋ ਗਿਆ ਜੀ। ਉਸ ਤੋਂ ਬਾਅਦ ਸ਼ੇਅਰ YES BANK ਦਾ ਕਿੱਥੇ ਆ ਕੇ ਡਿੱਗਿਆ। ਬਟ ਫਿਰ ਗੱਲ ਉਹੀ ਹੋਈ, ਇੱਕ ਬਹੁਤ ਹੀ ਜਿਹੜੀ ਗੱਲ ਮੈਂ ਹਰੇਕ ਹੀ ਆਪਣੇ ਵੀਡੀਓਜ਼ ਦੇ ਵਿੱਚ ਕਹਿਣਾ ਹੁੰਦਾ, ਲੱਖਾਂ ਲੋਕਾਂ ਦਾ ਲਾਲਚ, ਲੱਖਾਂ ਲੋਕਾਂ ਦਾ ਡਰ। ਜਦੋਂ ਸਟਾਕ ਵਧਿਆ ਉਦੋਂ ਵੀ ਮੈਂ ਉਦੋਂ ਇਹਦੇ 'ਚ ਇਨਵੈਸਟਡ ਨਹੀਂ ਸੀਗਾ। ਮੈਂ ਤੁਹਾਨੂੰ ਪਹਿਲੇ ਇਹ ਵੀ ਇੱਕ ਡਿਸਕਲੋਜ਼ਰ ਦੇ ਦੇਣਾ, ਕਿਉਂਕਿ ਇੰਨੀ ਰੈਪਿਡ ਸਪੀਡ ਦੇ ਉੱਪਰ ਇਹਦਾ ਸ਼ੇਅਰ ਪ੍ਰਾਈਸ ਉੱਪਰ ਜਾ ਰਿਹਾ ਸੀਗਾ ਤਾਂ ਮੈਨੂੰ ਮੈਂ ਕੰਫਰਟੇਬਲ ਹੀ ਨਹੀਂ ਸੀਗਾ ਕਿ ਨਹੀਂ ਇੰਨੇ ਦੇ ਉੱਪਰ ਕਿਵੇਂ ਵੱਧ ਸਕਦਾ ਇਹ, ਠੀਕ ਆ। ਬਟ ਹਾਂ, ਲੋਕਾਂ ਨੂੰ ਜਿਹੜੀ ਉਹ ਸਟੋਰੀ ਸੀ, ਲੋਕਾਂ ਨੇ ਉਹਨੂੰ ਬਾਏ ਕੀਤਾ ਕਿ ਹਾਂਜੀ ਇਹ ਹੋ ਰਿਹਾ, ਉਹ ਹੋ ਰਿਹਾ, ਤਾਂ ਸਟਾਕ ਪ੍ਰਾਈਸ ਜਿਵੇਂ ਕਹਦੇ ਕਮਲਿਆਂ ਵਾਂਗੂ ਉੱਪਰ ਗਿਆ। ਠੀਕ ਹੋ ਗਿਆ। ਤੇ ਉਸ ਤੋਂ ਬਾਅਦ ਕਲੀਅਰ, ਠੀਕ ਆ, ਐਨਪੀਏ ਐਨਪੀਏ ਹੁੰਦੇ ਰਹਿੰਦੇ ਆ, ਠੀਕ ਹੋ ਗਿਆ ਨਾ, ਬੈਡ ਲੋਨਸ ਹੁੰਦੇ ਆ। ਬਟ ਉਹੀ ਗੱਲ ਹੋਈ, ਜਦੋਂ ਡਰ ਲੋਕਾਂ ਦਾ ਵਧਿਆ ਤਾਂ ਉਹ ਡਰ ਨੇ ਫਿਰ ਸਟਾਕ ਨੂੰ ਕਿੱਥੇ ਲਿਆ ਕੇ ਸਿੱਟਿਆ। ਠੀਕ ਹੋ ਗਿਆ ਜੀ। ਹੁਣ ਅੱਜ ਮਿਸਟਰ ਰਾਣਾ ਬੈਂਕ ਦੇ ਨਾਲ ਨਹੀਂ ਹੈਗੇ, ਠੀਕ ਹੋ ਗਿਆ। ਤੇ ਹੁਣ ਇਹ ਬੈਂਕ ਇੱਕ ਟੋਟਲ ਡਿਫਰੈਂਟ ਮੈਨੇਜਮੈਂਟ ਹੈਗੀ ਹੈ ਇਹਦੀ, ਉਹ ਇਹਨੂੰ ਰਨ ਕਰ ਰਹੇ ਆ। ਉਹ ਜਿਹੜੀ ਇਹਦੀ ਪੁਰਾਣੀ ਬੈਂਕ ਦੀ ਸਟੋਰੀ ਸੀ YES BANK ਦੀ, ਉਹ ਬਿਲਕੁਲ ਇਹਦਾ ਪਾਸਟ ਹੋ ਚੁੱਕਿਆ। ਉਹਨਾਂ ਲੋਕਾਂ ਦੇ ਨਾਲ, ਉਸ ਮੈਨੇਜਮੈਂਟ ਦੇ ਨਾਲ ਇਸ ਬੈਂਕ ਦਾ ਹੁਣ ਕੋਈ ਲੈਣਾ ਦੇਣਾ ਨਹੀਂ ਹੈਗਾ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਥੋੜ੍ਹੀ ਇੱਥੇ ਦੱਸ ਦਿੰਦਾ, ਜਿਹੜੇ ਬੈਂਕ ਹੁੰਦਾ, ਕੋਈ ਵੀ ਬੈਂਕ, ਚਾਹੇ ਉਹ ਪ੍ਰਾਈਵੇਟ ਬੈਂਕ ਆ ਚਾਹੇ ਗਵਰਨਮੈਂਟ ਦਾ ਬੈਂਕ ਆ, ਹੁਣ ਐਡੀ ਵੱਡੀ ਨਿਊਜ਼ ਆਈ ਸੀ ਇਸ ਬੈਂਕ ਦੀ, ਠੀਕ ਹੋ ਗਿਆ। ਸੱਤ ਕੁ ਰੁਪਏ ਦੇ ਉੱਪਰ ਮੈਨੂੰ ਯਾਦ ਆ, ਮੈਂ ਜਦੋਂ ਫਸਟ ਟਾਈਮ ਇਹਨੂੰ ਬਾਏ ਕੀਤਾ ਸੀ ਸੱਤ ਜਾਂ ਅੱਠ ਰੁਪਏ ਦਾ ਪ੍ਰਾਈਸ ਸੀਗਾ ਉਸ ਟਾਈਮ, ਫਿਰ ਮੈਂ ਇਹਨੂੰ ਬਾਏ ਕੀਤਾ ਸੀ ਕਿਉਂਕਿ ਉੱਥੇ ਮੈਨੂੰ ਲੱਗਿਆ ਕਿ ਹਾਂ ਹੁਣ ਇਸ ਤੋਂ ਅੱਗੇ ਜਿੰਨੀਆਂ ਵੀ ਨੈਗੇਟਿਵ ਇਹਦੀਆਂ ਨਿਊਜ਼ ਨੇ ਹੋ ਚੁੱਕੀਆਂ, ਹੁਣ ਹੁਣ ਇਹ ਸੱਤ ਰੁਪਏ ਤੱਕ ਮਾਰ ਪੈ ਗਈ ਇਹਨੂੰ ਚਾਰ ਸੌ ਰੁਪਏ ਵਾਲੇ ਨੂੰ, ਹੁਣ ਇਸ ਤੋਂ ਅੱਗੇ ਕਿੱਥੇ ਜਾਣਾ। ਇੱਕ ਹੋਰ ਚੀਜ਼ ਹੋਈ ਕਿ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਹੈ, ਜਿਹੜੀ ਮੈਂ ਤੁਹਾਨੂੰ ਹੁਣੇ ਬੋਲਿਆ, ਇਹ ਜਾਣਕਾਰੀ ਬੜੀ ਹੋਣੀ ਚਾਹੀਦੀ ਆਪਾਂ ਸਾਰਿਆਂ ਨੂੰ। ਕੋਈ ਵੀ ਬੈਂਕ, ਮੈਂ ਹੁਣੇ ਬੋਲ ਰਿਹਾ ਸੀ ਵਿੱਚ ਕਿਸੇ ਹੋਰ ਪਾਸੇ ਨਿਕਲ ਗਿਆ, ਪ੍ਰਾਈਵੇਟ ਜਾਂ ਗਵਰਨਮੈਂਟ ਬੈਂਕ ਆ, ਕੋਈ ਵੀ ਗਵਰਨਮੈਂਟ ਉਹਨੂੰ ਡੁੱਬਣ ਨਹੀਂ ਦੇ ਸਕਦੀ, ਕਿਉਂਕਿ ਇਹ ਗਵਰਨਮੈਂਟ ਦੇ ਲਈ ਇੱਕ ਬਹੁਤ ਹੀ ਵੱਡਾ ਪੋਲੀਟੀਕਲੀ ਨੈਗੇਟਿਵ ਇੰਪ੍ਰੈਸ਼ਨ ਪੈਂਦਾ ਕਿ ਉਸ ਗਵਰਨਮੈਂਟ ਦੇ ਅੰਡਰ, ਉਹਨਾਂ ਦੀ ਵਾਚ ਦੇ ਅੰਡਰ ਕੋਈ ਬੈਂਕ ਬਿਲਕੁਲ ਖਤਮ ਹੋ ਗਿਆ, ਜ਼ੀਰੋ ਤੇ ਚਲਾ ਗਿਆ। ਉਹਦਾ ਕਾਰਨ ਕੀ ਹੈ? ਬੈਂਕਾਂ ਨੂੰ ਕਿਉਂ ਨਹੀਂ ਡੁੱਬਣ ਦਿੰਦੇ, ਹੋਰ ਕੰਪਨੀਆਂ ਕਿਉਂ ਡੁੱਬ ਜਾਂਦੀਆਂ ਨੇ? ਕਿਉਂਕਿ ਉਹਦੇ 'ਚ ਬਹੁਤ ਸਾਰੇ ਲੋਕਾਂ, ਲੱਖਾਂ ਕਰੋੜਾਂ ਲੋਕਾਂ ਦਾ ਪੈਸਾ, ਉਹਨਾਂ ਦੀ ਹੱਡ ਭੰਨਵੀਂ ਮਿਹਨਤ ਡਿਪੋਜ਼ਿਟ ਕੀਤੀ ਹੁੰਦੀ ਆ ਲੋਕਾਂ ਦੀ। ਤੇ ਜੇ ਉਹ ਹੋ ਗਿਆ ਤਾਂ ਲੋਕਾਂ ਨੇ ਦੇਖਣਾ ਕਿਹਦੇ ਵੱਲ ਅਖੀਰ ਦੇ ਵਿੱਚ? ਲੋਕਾਂ ਨੇ ਗਵਰਨਮੈਂਟ ਵੱਲ ਦੇਖਣਾ ਨਾ ਵੀ ਜੇ ਸਭ ਕੁਝ ਹੋ ਰਿਹਾ ਸੀ ਤਾਂ ਤੁਸੀਂ ਕਿੱਥੇ ਸੀਗੇ। ਠੀਕ ਹੋ ਗਿਆ ਨਾ। ਉਹਨਾਂ ਨੇ ਤਾਂ ਗਵਰਨਮੈਂਟ ਵੱਲ ਦੇਖਣਾ ਸੀ, ਤੁਹਾਨੂੰ ਵੋਟਾਂ ਪਾਈਆਂ ਸੀ, ਸਾਡੇ ਇੰਨੇ ਪੈਸੇ ਲੈ ਕੇ ਉਹ ਚਲੇ ਗਏ ਤਾਂ ਤੁਸੀਂ ਕਿੱਥੇ ਸੀ। ਤਾਂ ਇਹੀ ਚੀਜ਼ YES BANK ਨਾਲ ਹੋਈ ਨਾ, ਉਹਨੇ ਡੁੱਬਣਾ ਸੀ। ਮੈਂ ਤੁਹਾਨੂੰ ਇਹੀ ਬੋਲਿਆ ਨਾ ਕਿ ਸ਼ਾਇਦ ਸੱਤ ਜਾਂ ਅੱਠ ਅੱਠ ਰੁਪਏ ਦੇ ਉੱਪਰ ਸੀ ਪ੍ਰਾਈਸ ਜਦੋਂ ਇਹਨੂੰ ਮੈਂ ਬਾਏ ਕੀਤਾ, ਕਿਉਂਕਿ ਮੈਨੂੰ ਪਤਾ ਸੀ ਸਟਾਕ ਡੁੱਬਣ ਵਾਲਾ ਨਹੀਂ ਹੈਗਾ, ਨਾ ਇਹਨੂੰ ਡੁੱਬਣ ਦੇ ਸਕਦੀ ਆ।
ਬਟ ਹਾਂ, ਫਿਰ ਇਹਦੀ ਨਿਊਜ਼ ਆਈ ਕਿ S B I ਤੇ L I C ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬੋਲਿਆ ਗਿਆ, ਸਿੰਪਲ ਸਿੱਧੀ ਗੱਲ ਆ ਹਨਾ, ਕਿਉਂਕਿ ਗਵਰਨਮੈਂਟ ਏਜੰਸੀਜ਼ ਨੇ ਦੋਨੇ, ਗਵਰਨਮੈਂਟ ਬੈਂਕ ਅਤੇ ਗਵਰਨਮੈਂਟ ਏਜੰਸੀ ਹੈ, ਠੀਕ ਹੋ ਗਿਆ ਨਾ। ਉਹਨਾਂ ਨੂੰ ਬੋਲੇਗਾ ਕਿ ਹੁਣ ਕੁਝ ਵੀ ਕਰੋ, ਬੈਂਕ ਨੂੰ ਫਲੋਟ ਕਰਦੇ ਰਹਿਣ ਦਿਓ। ਤਾਂ ਇੱਕ ਨਵਾਂ ਬੋਰਡ ਬਣਿਆ, ਉਹਨਾਂ ਦੇ ਵੱਡੇ ਅਧਿਕਾਰੀ ਜਿਹੜੇ ਉਹਨਾਂ ਦੇ ਪੁਰਾਣੇ ਬਹੁਤ ਐਕਸਪੀਰੀਅੰਸ ਬੰਦੇ ਸੀਗੇ ਬੈਂਕਿੰਗ ਸੈਕਟਰ ਦੇ, ਉਹ ਇਹਦੇ ਵਿੱਚ ਆਏ। ਬਹੁਤ ਸਾਰਾ ਪੈਸਾ ਬੈਂਕ ਦੇ ਵਿੱਚ ਵਾਪਸ ਇਨਵੈਸਟ ਕੀਤਾ ਗਿਆ ਤਾਂ ਕਿ ਬੈਂਕ ਫਲੋਟ ਕਰਦਾ ਰਹੇ। ਤਾਂ ਉਸ ਤੋਂ ਬਾਅਦ ਹੁਣ ਬੈਂਕ ਆਪਣਾ, YES BANK ਆਪਣਾ ਪੁਰਾਣਾ ਪਾਸਟ, ਉਹ ਪੁਰਾਣੇ ਲੋਕਾਂ ਨੂੰ ਛੱਡ ਕੇ ਹੁਣ ਇੱਕ ਨਵੀਂ ਰਾਹ ਦੇ ਉੱਪਰ ਚੱਲ ਪਿਆ ਵਾਪਸ, ਠੀਕ ਹੋ ਗਿਆ ਜੀ। ਤਾਂ ਹੁਣ ਅੱਗੇ ਥੋੜੀ ਜਿਹੀ ਆਪਾਂ ਗੱਲ ਕਰ ਲੈਂਦੇ ਆ ਕਿ ਹੁਣ ਅੱਗੇ ਕਿੱਧਰ ਨੂੰ ਜਾਊਗਾ। ਹਾਂਜੀ, ਤਾਂ ਹੁਣ ਆਪਾਂ ਗੱਲ ਕਰੀਏ, ਉਹ ਸਟੋਰੀ ਵੀ ਇਹਦੀ ਲੰਘ ਚੁੱਕੀ ਆ ਜਿਹਦੇ ਵਿੱਚ ਇਹ ਬਸ ਭੱਜਿਆ ਜਾ ਰਿਹਾ ਸੀ, ਭੱਜਿਆ ਜਾ ਰਿਹਾ ਸੀ। ਹਰ ਕੋਈ, ਹਰ ਕਿਸੇ ਦਾ ਇੱਕ ਜਿਵੇਂ ਕਹਿੰਦੇ ਨਾ ਬਲੂ ਆਈਡ ਬॉय ਸੀਗਾ। ਬਲੂ ਆਈਡ ਬॉय ਮਤਲਬ ਜਿਹਨੂੰ ਹਰ ਕੋਈ ਪਸੰਦ ਕਰਦਾ ਵਾ, ਇੰਗਲਿਸ਼ ਦੀ ਟਰਮ ਆ ਬਲੂ ਆਈਡ ਬॉय, ਠੀਕ ਹੋ ਗਿਆ ਨਾ, ਕਿਉਂਕਿ ਉਹਨਾਂ ਦੇ ਆਪਣੀਆਂ ਨੀਲੀਆਂ ਅੱਖਾਂ ਨੇ ਤਾਂ ਉਹ ਆਪਣੇ ਹਿਸਾਬ ਨਾਲ ਹੀ ਬਣਾਈ ਬਣਾਉਂਦੇ ਰਹਿੰਦੇ ਆ ਜਿਹੜੇ ਮੁਹਾਵਰੇ ਵੀ ਆ। ਉਹ ਸਟੋਰੀ ਵੀ ਇਹਦੀ ਪਾਸਟ ਹੋ ਚੁੱਕੀ ਆ ਤੇ ਜਿਹੜੀ ਡਿੱਗਣ ਵਾਲੀ ਸਟੋਰੀ ਸੀ ਉਹ ਵੀ ਇਹਦਾ ਪਾਸਟ ਹੋ ਚੁੱਕੀ ਆ। ਹੁਣ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹਦਾ ਰੀਬਰਥ ਹੋਇਆ, ਇੱਕ ਪੁਨਰ ਜਨਮ ਆ YES BANK ਦਾ। ਹੁਣ ਆਪਾਂ ਨੂੰ ਇਹਦੀ ਚੰਗੀ ਸਟੋਰੀ ਤੇ ਬੁਰੀ ਸਟੋਰੀ ਦੋਨਾਂ ਨੂੰ ਹਟਾ ਕੇ ਦੇਖਣਾ ਪਊਗਾ। ਤਾਂ ਅੱਜ ਦੀ ਇਹਦੀ ਸਟੋਰੀ ਕੀ ਆ? ਜਿੰਨੀਆਂ ਵੀ ਯੂਪੀਆਈ ਟ੍ਰਾਂਜੈਕਸ਼ਨਸ ਨੇ, ਜਿਵੇਂ ਤੁਸੀਂ ਆਪਣੇ ਫੋਨ ਤੋਂ ਪੇਮੈਂਟ ਕਰਦੇ ਹੋ, ਆਨਲਾਈਨ ਆਪਾਂ ਜਿਹੜੀ ਵੀ ਟ੍ਰਾਂਜੈਕਸ਼ਨ ਕਰਦੇ ਹਾਂ ਫੋਨ ਤੋਂ, ਜਿਹਨੂੰ ਆਪਾਂ ਯੂਪੀਆਈ ਟ੍ਰਾਂਜੈਕਸ਼ਨ ਕਹਿੰਦੇ ਆ, ਜਿਹੜੀਆਂ ਕਿ ਇੰਡੀਆ ਦੇ ਵਿੱਚ ਦੇਖੋ ਕਿੰਨੀਆਂ ਜ਼ਿਆਦਾ ਆਉਂਦੀਆਂ। ਤੁਸੀਂ ਕਿੰਨੀ ਵਾਰ ਕੀਤੀ ਹੋਊਗੀ ਇਸ ਤਰ੍ਹਾਂ ਦੀ ਪੇਮੈਂਟ? ਕਿਸੇ ਦੁਕਾਨ ਤੇ ਜਾਂਦੇ ਹੋ, ਉੱਥੇ ਆਪਾਂ ਕਹਿੰਦੇ ਨੇ ਹਾਂ ਮੈਂ ਤੁਹਾਨੂੰ ਇਹ ਪੇ ਕਰ ਦਿੰਦਾ, ਜਿਵੇਂ ਪੇਟੀਐਮ ਵਗੈਰਾ ਹੋ ਗਿਆ, ਠੀਕ ਹੈ ਨਾ। ਆਪਾਂ ਕਿਸੇ ਸ਼ਾਪ ਤੇ ਜਾਂਦੇ ਹਾਂ, ਆਪਾਂ ਕੁਝ ਵੀ ਬਾਏ ਕਰਦੇ ਹਾਂ ਤੇ ਆਪਾਂ ਉਹਨਾਂ ਨੂੰ ਆਨਲਾਈਨ ਟ੍ਰਾਂਜੈਕਸ਼ਨ ਕਰਦੇ ਹਾਂ। ਉਹਦੇ ਵਿੱਚ YES BANK ਦਾ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਇੰਨੀ ਮਾੜੀ ਕੰਡੀਸ਼ਨ ਚੋਂ ਨਿਕਲਣ ਤੋਂ ਬਾਅਦ ਵੀ ਅੱਜ ਤੇਤੀ ਪਰਸੈਂਟ ਦੇ ਨੇੜੇ ਮਾਰਕੀਟ 'ਚ ਸਭ ਤੋਂ ਵੱਡੇ ਪਲੇਅਰ ਉਸ ਚੀਜ਼ ਦੇ ਵਿੱਚ ਅੱਜ ਵੀ YES BANK ਵਾਲੇ, ਇੰਨਾ ਸਟਰੋਂਗ ਹੋਲਡ ਆ YES BANK ਦਾ। ਤਾਂ ਤੁਸੀਂ ਦੇਖੋ ਕਿ ਇਹਨਾਂ ਨੂੰ ਜਿਹੜੇ ਉਹਦੇ ਚਾਰਜੇਸ ਹੁੰਦੇ ਆ, ਹਰੇਕ ਪੇਮੈਂਟ ਦੇ ਵਿੱਚੋਂ ਚਾਰਜ ਮਿਲਣੇ ਆ ਨਾ, ਤਾਂ ਉਹਦਾ ਇੱਕ ਕਿੰਨਾ ਵੱਡਾ ਹਿੱਸਾ ਇਹਨਾਂ ਦੇ ਰੈਵਨਿਊ ਦੇ ਵਿੱਚ ਐਡ ਹੋ ਰਿਹਾ ਵਾ। YES BANK ਦੇ ਵਿੱਚ ਸਭ ਤੋਂ ਵੱਡੇ ਪਲੇਅਰ ਆ। ਸਕਸੈਸ ਰੇਟ ਇਹਨਾਂ ਦੀ ਪੇਮੈਂਟ ਦਾ ਹੈਗਾ ਨੜਿੰਨਵੇਂ ਪੁਆਇੰਟ ਨੌਂ, ਮਤਲਬ ਆਲਮੋਸਟ ਇੰਪੈਕੇਬਲ, ਨੀਅਰਲੀ ਪਰਫੈਕਟ। ਜਿਹੜੀ ਸਰਵਿਸ ਮਤਲਬ ਇਹ ਦੇ ਰਹੇ ਆ ਜੀ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ, ਇੰਨਾ ਜ਼ਿਆਦਾ ਸਕਸੈਸ ਰੇਟ ਹੈਗਾ। ਦੂਸਰੀ ਗੱਲ, ਇੰਡੀਆ ਦਾ ਇਸ ਟਾਈਮ ਦੇ ਉੱਪਰ ਛੇਵਾਂ ਸਭ ਤੋਂ ਵੱਡਾ ਪ੍ਰਾਈਵੇਟ ਬੈਂਕ ਹੈਗਾ। ਤੀਸਰੀ ਚੀਜ਼, ਅੱਡ ਅੱਡ B S E N S E, ਸ਼ਾਇਦ ਤੁਸੀਂ ਸੁਣਿਆ ਹੋਊਗਾ ਨਾ, N S E exchange, B S E exchange, ਉਹਦੇ ਵਿੱਚ ਕੁਝ ਅੱਡ ਉਹਨਾਂ ਦੇ ਸੈਗਮੈਂਟ ਹੁੰਦੇ ਆ, ਇੰਡੈਕਸ ਹੁੰਦੇ। ਉਹਨਾਂ ਇੰਡੈਕਸਸ ਦੇ ਵਿੱਚ ਉਹ ਸਿਰਫ ਉਹਨਾਂ ਕੰਪਨੀਆਂ ਨੂੰ ਰੱਖਦੇ ਆ ਜਿਨ੍ਹਾਂ ਦਾ ਉਹਨਾਂ ਨੂੰ ਲੱਗਦਾ ਕਿ ਅੱਗੇ ਫਿਊਚਰ ਬਹੁਤ ਹੀ ਵਧੀਆ ਵਾ, ਅੱਗੇ ਫਿਊਚਰ ਦੇ ਵਿੱਚ ਬਹੁਤ ਹੀ ਵਧੀਆ ਜਿਹੜੀਆਂ ਕੰਪਨੀਆਂ ਗਰੋ ਕਰਨਗੀਆਂ। ਤਾਂ ਹੁਣ ਇਹ ਰੀਸੈਂਟਲੀ YES BANK ਨੂੰ B S E hundred ਤੇ B S E Next fifty ਦੋਨਾਂ ਦੇ ਵਿੱਚ ਐਡ ਕੀਤਾ, ਸੌਰੀ, ਐਡ ਕੀਤਾ ਗਿਆ। ਤਾਂ ਫਿਊਚਰ ਇਹਦਾ ਬ੍ਰਾਈਟ ਦਿਖ ਰਿਹਾ ਵਾ ਈਵਨ ਸ਼ੇਅਰ ਮਾਰਕੀਟ ਨੂੰ, ਜਿਹੜੇ ਲੋਕ ਉਹਨੂੰ ਮੈਨੇਜ ਕਰਦੇ ਆ ਉਹਨਾਂ ਨੂੰ ਵੀ। ਤਾਂ ਹੀ ਇਹਨੂੰ B S E Next fifty ਤੇ B S E hundred ਦੇ ਇੰਡੈਕਸ ਦੇ ਵਿੱਚ ਵੀ ਐਡ ਕੀਤਾ ਗਿਆ। ਹੁਣ ਹੁਣ ਮੈਂ ਗੱਲ ਕਰੂੰਗਾ ਥੋੜੇ ਡਾਟਾ ਦੀ, ਕਿਉਂਕਿ ਕੱਲ ਪਰਸੋਂ ਇਹਦੇ ਰਿਜ਼ਲਟ ਆਏ ਆ। ਆਪਾਂ ਰਿਜ਼ਲਟ ਨੂੰ ਵੀ ਹੁਣ ਦੇਖਾਂਗੇ ਤੇ ਉਸ ਤੋਂ ਪਹਿਲਾਂ ਆਪਾਂ ਇਹ ਦੇਖਾਂਗੇ ਕਿ ਜਦੋਂ ਇਹ ਆਪਣੇ ਹਾਈ ਦੇ ਉੱਪਰ ਸੀ, ਬਿਲਕੁਲ ਹਾਈ ਦੇ ਉੱਪਰ ਸੀਗਾ ਕਦੋਂ ਇਹ? ਅਗਸਤ ਦੋ ਹਜ਼ਾਰ ਅਠਾਰਾਂ ਦੇ ਨੇੜੇ ਤੇੜੇ। ਸਭ ਤੋਂ ਬੁਰੀ ਤਰ੍ਹਾਂ ਇਹ ਕਿੱਥੇ ਸੀਗਾ? ਦੋ ਹਜ਼ਾਰ ਵੀਹ ਦੇ ਵਿੱਚ। ਤੇ ਅੱਜ ਤਿੰਨ ਫੇਜ਼ ਰਹੇ YES BANK ਦੇ, ਸਭ ਤੋਂ ਉੱਪਰ ਜ਼ੀਨਿਥ, ਸਭ ਤੋਂ ਥੱਲੇ ਨਾਦਰ ਤੇ ਅੱਜ ਕਰੰਟ, ਜਿੱਥੋਂ ਇਹ ਕਿਸੇ ਪਾਸੇ ਨੂੰ ਨਿਕਲੂਗਾ। ਆਪਾਂ ਅੱਜ ਤਿੰਨਾਂ ਨੂੰ ਕੰਪੇਅਰ ਕਰਾਂਗੇ। ਸਭ ਤੋਂ ਪਹਿਲਾਂ ਫਿਰ ਆਪਾਂ ਇਹਦੇ ਰਿਜ਼ਲਟਸ ਦੀ ਗੱਲ ਕਰਾਂਗੇ। ਜਦੋਂ ਇਹ ਆਪਣੇ ਬਿਲਕੁਲ ਹਾਈ ਪੁਆਇੰਟ ਤੇ ਸੀ, ਜਦੋਂ ਆਪਣੀ ਬੱਲੇ ਬੱਲੇ ਹੋ ਰਹੀ ਸੀ, ਠੀਕ ਹੋ ਗਿਆ ਜੀ, ਉਸ ਟਾਈਮ ਇਹਦਾ ਮਾਰਕੀਟ ਕੈਪ ਕਿੰਨਾ ਸੀਗਾ? ਰੱਖਿਓ ਫਿਗਰ, ਸੱਤਰ ਹਜ਼ਾਰ ਕਰੋੜ ਦਾ ਮਾਰਕੀਟ ਕੈਪ ਸੀ ਜਦੋਂ ਬਿਲਕੁਲ ਟੌਪ ਤੇ ਸੀ। ਜਦੋਂ ਸਾਰੀ ਸਟੋਰੀ ਥੱਲੇ ਆਈ, ਜਦੋਂ ਅੱਠ ਦਸ ਰੁਪਏ ਦਾ ਸ਼ੇਅਰ ਰਹਿ ਗਿਆ, ਉਦੋਂ ਸੱਤਰ ਹਜ਼ਾਰ ਕਰੋੜ ਤੋਂ ਘੱਟ ਕੇ ਕਿੰਨਾ ਰਹਿ ਗਿਆ? ਅਠਾਈ ਹਜ਼ਾਰ ਕਰੋੜ। ਸਿਰਫ ਅਠਾਈ ਹਜ਼ਾਰ ਕਰੋੜ ਦਾ ਮਾਰਕੀਟ ਕੈਪ ਰਹਿ ਗਿਆ। ਅੱਜ ਵਾਪਸ ਕਿੰਨਾ ਹੋ ਗਿਆ ਮਾਰਕੀਟ ਕੈਪ? ਇਕਹੱਤਰ, ਸਾਢੇ ਇਕਹੱਤਰ ਹਜ਼ਾਰ ਕਰੋੜ, ਇਕਹੱਤਰ ਹਜ਼ਾਰ ਚਾਰ ਸੌ ਤਿਹੱਤਰ ਕਰੋੜ। ਤਾਂ ਬੜੀ ਇੰਟਰਸਟਿੰਗ ਇੱਕ ਚੀਜ਼ ਆ, ਜਿਹੜਾ ਇਹਦਾ ਮਾਰਕੀਟ ਕੈਪ ਬਿਲਕੁਲ ਇਹਦੇ ਟੌਪ ਤੇ ਸੀਗਾ ਸੱਤਰ ਹਜ਼ਾਰ ਕਰੋੜ ਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ, ਜਿੱਥੋਂ ਡਿੱਗਣਾ ਸਟਾਰਟ ਹੋਇਆ ਬਿਲਕੁਲ ਆਪਣੇ ਪੀਕ ਤੋਂ, ਅੱਜ ਉਸ ਤੋਂ ਵੀ ਮਾਰਕੀਟ ਕੈਪ ਥੋੜਾ ਜਿਹਾ ਵੱਧ ਗਿਆ ਇਹਦਾ, ਡੇਢ ਹਜ਼ਾਰ ਕਰੋੜ ਵੱਧ ਗਿਆ ਮਾਰਕੀਟ ਕੈਪ। ਦੂਸਰੀ ਚੀਜ਼ ਡਿਪੋਜ਼ਿਟਸ। ਡਿਪੋਜ਼ਿਟ ਹੁੰਦੇ ਆ, ਜਿਵੇਂ ਆਪਾਂ ਨਹੀਂ ਕਹਿੰਦੇ ਬੈਂਕ ਡਿਪੋਜ਼ਿਟ, ਮੈਂ ਬੈਂਕ 'ਚ ਪੈਸੇ ਜਮ੍ਹਾਂ ਕਰਾਉਣੇ ਆ, ਬੈਂਕ ਨੂੰ ਪੈਸਾ ਬਣਦਾ ਕਿੱਥੋਂ? ਜਿਹੜਾ ਆਪਾਂ ਉਹਨਾਂ ਨੂੰ ਡਿਪੋਜ਼ਿਟ ਕਰਾਉਂਦੇ ਆ ਆਪਣੇ ਪੈਸੇ, ਉਹੀ ਪੈਸਾ ਅੱਗੇ ਉਹ ਲੋਨ ਤੇ ਦਿੰਦੇ ਆ ਨਾ ਲੋਕਾਂ ਨੂੰ, ਪੰਦਰਾਂ ਪਰਸੈਂਟ ਇੰਟਰਸਟ ਜਾਂ ਵੀਹ ਪਰਸੈਂਟ ਜਿੰਨਾ ਵੀ ਦਿੰਦੇ ਆ, ਉੱਥੋਂ ਹੀ ਉਹਨਾਂ ਨੂੰ ਪੈਸਾ ਮਿਲਣਾ ਵਾ। ਤਾਂ ਬਿਲਕੁਲ ਪੀਕ ਦੇ ਉੱਪਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਕੋਲੇ ਕਿੰਨਾ ਸੀਗਾ ਉਹ? ਹਾਂ, ਦੋ ਲੱਖ, ਮਤਲਬ ਨੀਅਰਲੀ ਦੋ ਲੱਖ ਕਰੋੜ ਦੇ ਨੇੜੇ ਤੇੜੇ ਡਿਪੋਜ਼ਿਟ ਸੀਗਾ ਇਹਨਾਂ ਕੋਲ ਦੋ ਲੱਖ ਕਰੋੜ ਦਾ। ਜਦੋਂ ਦੋ ਹਜ਼ਾਰ ਵੀਹ ਆਇਆ, ਬਿਲਕੁਲ ਸਟਾਕ ਆਪਣੇ ਐਂਡ ਪੁਆਇੰਟ, ਮਤਲਬ ਬਿਲਕੁਲ ਲੋਐਸਟ ਪੁਆਇੰਟ ਤੇ ਸੀ, ਤਾਂ ਉਹ ਦੋ ਲੱਖ ਦਾ ਜਿਹੜਾ ਡਿਪੋਜ਼ਿਟ ਸੀ ਉਹ ਘਟ ਕੇ ਇੱਕ ਲੱਖ ਰਹਿ ਗਿਆ, ਸਿਰਫ ਇੱਕ ਲੱਖ ਦਾ ਡਿਪੋਜ਼ਿਟ ਰਹਿ ਗਿਆ, ਹਾਫ ਅਮਾਉਂਟ ਨਿਕਲ ਗਈ ਇਹਦੇ ਵਿੱਚੋਂ। ਅੱਜ ਅੱਜ ਦੀ ਘੜੀ ਇਸ ਡੇਟ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਵੀਡੀਓ ਬਣਾ ਰਿਹਾ, ਉਹ ਹੈਗਾ ਢਾਈ ਲੱਖ ਦੇ ਨੇੜੇ ਤੇੜੇ। ਐਗਜ਼ੈਕਟ ਅਮਾਉਂਟ ਕਹਾਂ ਤਾਂ ਦੋ ਲੱਖ ਇਕਤਾਲੀ ਹਜ਼ਾਰ ਕਰੋੜ। ਤਾਂ ਇੱਕ ਹੋਰ ਫਿਗਰ ਜਿਹੜੀ ਆਪਣੇ ਬਿਲਕੁਲ ਹਾਈ ਪੁਆਇੰਟ ਤੋਂ ਵੀ ਹੁਣ ਅੱਗੇ ਲੰਘਿਆ ਆ, ਮਤਲਬ ਆਪਣਾ ਸਿਰਫ ਬੁਰਾ ਟਾਈਮ ਹੀ ਪਿੱਛੇ ਨਹੀਂ ਛੱਡਿਆ ਆ, ਜਿਹੜਾ ਬਿਲਕੁਲ ਇਹਦੇ ਚੰਗੇ ਟਾਈਮ ਦੇ ਫਿਗਰ ਸੀਗੀਆਂ ਉਹਨਾਂ ਤੋਂ ਵੀ ਅੱਗੇ ਲੰਘਿਆ ਆ। ਉਸ ਤੋਂ ਬਾਅਦ ਹੁਣ ਜਿਹੜੇ D I Is ਨੇ ਤੇ F I Is, D I I ਤੇ F I I ਕੀ ਹੁੰਦੇ ਆ? ਡੋਮੈਸਟਿਕ ਇੰਸਟੀਟਿਊਸ਼ਨਲ ਇਨਵੈਸਟਰਸ ਤੇ ਫੋਰਨ ਇੰਸਟੀਟਿਊਸ਼ਨਲ ਇਨਵੈਸਟਰਸ। ਕਹਿਣ ਦਾ ਮਤਲਬ ਵੱਡੇ ਇਨਵੈਸਟਰ ਜਿਨ੍ਹਾਂ ਨੇ ਕਰੋੜਾਂ ਰੁਪਏ ਲਾਉਣਾ, ਸੈਂਕੜੇ ਕਰੋੜ ਲਾਉਣਾ ਵਾ, ਉਹ ਦੋਨਾਂ ਦੀ ਇਹਦੇ ਵਿੱਚ ਇਨਵੈਸਟਮੈਂਟ ਪਹਿਲਾਂ ਤੋਂ ਬਹੁਤ ਜ਼ਿਆਦਾ ਵੱਧ ਗਈ। ਉਹ ਹਮੇਸ਼ਾ ਉਦੋਂ ਹੀ ਪੈਸਾ ਲਾਉਂਦਾ ਜਦੋਂ ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਕਲੀਅਰ ਫਿਊਚਰ ਦਿਖ ਰਿਹਾ, ਜੇ ਉਹਨਾਂ ਨੂੰ ਲੱਗ ਰਿਹਾ ਕਿ ਆਹ ਕੰਪਨੀ ਅੱਗੇ ਫਿਊਚਰ ਦੇ ਵਿੱਚ ਵਧੀਆ ਕਰੂਗੀ, ਉਹ ਤਾਂ ਹੀ ਆਪਣਾ ਪੈਸਾ ਲਾਉਂਦੇ ਆ। ਤੇ ਹੁਣ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਡੀ I domestic investor ਜਿਹੜੇ ਨੇ ਇੰਡੀਆ ਦੇ ਬੰਦੇ ਤੇ ਜਿਹੜੇ ਬਾਹਰਲੇ ਇਨਵੈਸਟਰਸ ਨੇ, ਵੱਡੇ ਇਨਵੈਸਟਰਸ, ਉਹ ਦੋਨਾਂ ਨੇ ਆਪਣੀ ਹੋਲਡਿੰਗ, ਆਪਣੀ ਇਨਵੈਸਟਮੈਂਟ ਇਹਦੇ ਵਿੱਚ ਬਹੁਤ ਜ਼ਿਆਦਾ ਵਧਾਤੀ। ਉਸ ਤੋਂ ਬਾਅਦ ਅਗਲੀ ਗੱਲ ਅਗਲੀ ਗੱਲ ਇਹ ਹੈਗੀ ਆ, ਇਹਨਾਂ ਨੇ ਪਿੱਛੇ ਜੇ Paytm ਦੇ ਨਾਲ, Paytm ਬੜਾ ਇੱਕ ਮਸ਼ਹੂਰ ਨਾਮ ਆ, ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ ਨਾ, Paytm ਦੇ ਨਾਲ ਆਪਣੀ ਕੋਲੈਬੋਰੇਸ਼ਨ ਕੀਤੀ ਆ। Paytm ਵੀ ਇੱਕ ਪਿੱਛੇ ਜੇ ਟਰਬਲ ਦੇ ਵਿੱਚ ਰਹੀ ਕੰਪਨੀ, ਬਟ ਉਹਨਾਂ ਕੋਲੇ ਕਲਾਇੰਟ ਬੇਸ ਬਹੁਤ ਹੀ ਜ਼ਿਆਦਾ ਹੈ। ਇਹਨਾਂ ਨੇ ਉਹਨਾਂ ਨਾਲ ਕਿਸ ਤਰ੍ਹਾਂ ਦੀ ਕੋਲੈਬੋਰੇਸ਼ਨ ਕੀਤੀ ਕਿ ਤੁਸੀਂ ਸਾਡੇ ਬੈਂਕ ਨੂੰ ਯੂਜ਼ ਕਰੋ, ਜਿਹੜੇ ਵੀ ਤੁਹਾਡੇ ਕਲਾਇੰਟ ਹੈਗੇ ਆ, ਉਹ ਜਿਹੜੇ ਵੀ ਡਿਪੋਜ਼ਿਟ ਕਰਾਉਣਾ ਜਾਂ ਕੋਈ ਵੀ ਉਹਨੇ ਟ੍ਰਾਂਜੈਕਸ਼ਨ ਕਰਨੀ ਹੈ, ਉਹ ਸਾਡੇ ਬੈਂਕ ਦੇ ਥਰੂ ਕਰੋ। ਤਾਂ ਹੁਣ ਉਹਦੇ ਨਾਲ YES BANK ਨੂੰ ਕੀ ਫਾਇਦਾ ਹੋਇਆ? Paytm ਨਾਲ ਕੋਲੈਬੋਰੇਸ਼ਨ ਤੋਂ ਪਹਿਲਾਂ ਹਰ ਮਹੀਨੇ ਦੀਆਂ ਟੋਟਲ YES BANK ਦੇ ਥਰੂ ਕਿੰਨੀਆਂ ਟ੍ਰਾਂਜੈਕਸ਼ਨਸ ਹੁੰਦੀਆਂ ਸੀ? ਤਿੰਨ ਪੁਆਇੰਟ ਤਿੰਨ ਮਿਲੀਅਨ ਇੰਡੀਆ ਦੇ ਵਿੱਚ, ਤਿੰਨ ਮਤਲਬ ਤੀਹ ਲੱਖ, ਤੇਤੀ ਲੱਖ, ਤੇਤੀ ਲੱਖ ਟ੍ਰਾਂਜੈਕਸ਼ਨਸ ਹਰੇਕ ਮਹੀਨੇ ਹੁੰਦੀਆਂ ਸੀ। Paytm ਦੇ ਨਾਲ ਕੋਲੈਬੋਰੇਸ਼ਨ ਤੋਂ ਬਾਅਦ ਉਹਨਾਂ ਦੇ ਸਾਰੇ ਕਲਾਇੰਟ ਇਹਨਾਂ ਨੂੰ ਮਿਲ ਗਏ, ਤਾਂ ਹੁਣ ਇਹਨਾਂ ਦੀਆਂ ਪਰ ਮੰਥ ਕਿੰਨੀਆਂ ਟ੍ਰਾਂਜੈਕਸ਼ਨਸ ਹੋ ਰਹੀਆਂ ਨੇ YES BANK through? ਪੰਜਾਹ ਲੱਖ, ਪੰਜ ਮਿਲੀਅਨ ਹੋ। ਤਾਂ ਸਿੱਧਾ ਸਿੱਧਾ ਹੀ ਮਤਲਬ ਕਿੰਨਾ ਜ਼ਿਆਦਾ ਇਹਨਾਂ ਨੂੰ ਬੈਨੀਫਿਟ ਹੋ ਗਿਆ ਇਸ ਵਿੱਚ ਦਾ। ਤਾਂ ਇਹ ਵੀ ਇੱਕ ਬਹੁਤ ਹੀ ਗੁੱਡ ਨਿਊਜ਼ ਆ ਇਹਨਾਂ ਦੇ ਲਈ। ਹੁਣ ਆਪਾਂ ਗੱਲ ਕਰੀਏ ਇਹਨਾਂ ਦੇ ਰਿਜ਼ਲਟਸ ਦੀ। ਪਰਸੋਂ ਇਹਨਾਂ ਦੇ ਰਿਜ਼ਲਟ ਆਏ ਆ। ਮੇਰੇ ਕੋਲ facts, sorry, not facts, figures figures ਹੈਗੀਆਂ ਨੇ। ਬਹੁਤ ਹੀ ਇਹਨਾਂ ਦੇ ਚੰਗੇ ਰਿਜ਼ਲਟ ਆਏ ਆ। ਇਹਨਾਂ ਦਾ net profit year on year, ਮਤਲਬ ਇਹ ਦੋ ਤਰ੍ਹਾਂ ਨਾਲ ਦੇਖਿਆ ਜਾਂਦਾ, ਕਿਉਂਕਿ ਹਰ ਇੱਕ ਕੰਪਨੀ ਹਰ ਕੁਆਟਰ ਦੇ ਵਿੱਚ, ਮਤਲਬ ਹਰ ਤਿੰਨ ਮਹੀਨੇ ਤੋਂ ਬਾਅਦ ਆਪਣੇ ਰਿਜ਼ਲਟ ਪੇਸ਼ ਕਰਦੀ ਆ, ਤਾਂ ਉਹਨੂੰ ਦੋ ਤਰ੍ਹਾਂ ਨਾਲ ਦੇਖਦੇ ਆ ਮਾਰਕੀਟ ਐਨਾਲਿਸਿਸ। ਇੱਕ ਤਾਂ ਸਾਲ ਦਾ ਵੀ ਪਿਛਲੇ ਸਾਲ ਦੇ ਨਾਲੋਂ ਹੁਣ ਕਿੰਨਾ ਫਰਕ ਪਿਆ, ਦੂਸਰਾ ਪਿਛਲੇ ਕੁਆਟਰ ਨਾਲੋਂ ਕਿੰਨਾ ਫਰਕ ਪਿਆ। ਤਾਂ ਪਿਛਲੇ ਸਾਲ ਦੇ ਨਾਲੋਂ ਇਹਨਾਂ ਦਾ ਨੈਟ ਪ੍ਰੋਫਿਟ ਇੱਕ ਸੌ ਚੌਵੀ ਪਰਸੈਂਟ ਵੱਧ ਗਿਆ, ਡਬਲ ਤੋਂ ਵੀ ਜ਼ਿਆਦਾ ਹੋ ਗਿਆ। ਠੀਕ ਹੋ ਗਿਆ ਜੀ। ਪਿਛਲੀ ਵਾਰ ਇਹਨਾਂ ਦਾ ਪ੍ਰੋਫਿਟ ਸੀਗਾ ਦੋ ਸੌ ਦੋ ਕਰੋੜ ਦਾ, ਹੁਣ ਉਹ ਪ੍ਰੋਫਿਟ ਵੱਧ ਕੇ ਕਿੰਨਾ ਹੋ ਗਿਆ? ਚਾਰ ਸੌ ਬਵੰਜਾ ਕਰੋੜ ਦਾ। ਤਾਂ ਡਬਲ ਤੋਂ ਵੀ ਜ਼ਿਆਦਾ ਇਹਨਾਂ ਦਾ ਪ੍ਰੋਫਿਟ ਜਿਹੜਾ ਹੈਗਾ ਉਹ ਵੱਧ ਗਿਆ। ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰੀਏ G N P As ਦੀ। G N P A ਕੀ ਹੁੰਦੇ ਆ? Gross non performing assets. Non performing assets ਉਹੀ ਹੋ ਗਏ ਜੇ ਕਿਸੇ ਨੂੰ ਲੋਨ ਦਿੱਤੇ ਹੋਏ ਆ, ਉਹ ਵਾਪਸ ਨਹੀਂ ਆ ਰਹੇ, ਕਿਤੇ ਤੁਸੀਂ ਇਨਵੈਸਟ ਕੀਤਾ ਹੋਇਆ, ਤੁਹਾਡੀ ਉਹ ਇਨਕਮ ਜਿਹੜੀ ਹੈਗੀ ਇਨਵੈਸਟਮੈਂਟ, ਉਹ ਕਿਤੋਂ ਪੈਸਾ ਜਨਰੇਟ ਹੀ ਨਹੀਂ ਕਰ ਰਹੀ। ਨਾਨ ਪਰਫਾਰਮਿੰਗ ਮਤਲਬ ਜਿਹੜੇ ਕੋਈ ਪਰਫਾਰਮ ਹੀ ਨਹੀਂ ਕਰ ਰਹੇ। ਉਹ ਪਹਿਲਾਂ ਇਹਨਾਂ ਦੇ ਕਿੰਨੇ ਸੀਗੇ? ਇੱਕ ਪੁਆਇੰਟ ਸੱਤ, ਮਤਲਬ ਸੌ ਰੁਪਏ ਦੇ ਵਿੱਚੋਂ ਇਹਨਾਂ ਦੇ ਇੱਕ ਪੁਆਇੰਟ ਸੱਤ ਰੁਪਏ ਇਹੋ ਜਿਹੇ ਸੀ ਜਿਹੜੇ ਕੁਝ ਨਹੀਂ ਕਰ ਰਹੇ ਸੀ, ਜਿਹੜੇ ਮਤਲਬ ਡੈੱਡ, ਬਸ ਆਲਮੋਸਟ ਖਤਮ ਹੋ ਗਏ। ਉਹ ਇੱਕ ਪਰਸੈਂਟ ਤੋਂ ਇੱਕ ਪੁਆਇੰਟ ਸੱਤ ਪਰਸੈਂਟ ਤੋਂ ਘਟ ਕੇ ਕਿੰਨੇ ਰਹਿ ਗਏ? ਪੁਆਇੰਟ ਛੇ ਪਰਸੈਂਟ। ਇਹ ਫਿਗਰ ਬਹੁਤ ਇੰਪੋਰਟੈਂਟ ਹੁੰਦੀ ਹੈ, ਕਿਉਂਕਿ ਯਾਦ ਰੱਖਿਓ ਜਿਹੜੇ ਐਨ ਪੀ ਏਜ਼ ਹੁੰਦੇ ਆ ਉਹਦੇ ਚ ਪੁਆਇੰਟ ਇੱਕ ਇੱਕ ਦਾ ਵੀ ਬਹੁਤ ਵੱਡਾ ਫਰਕ ਪੈਂਦਾ। ਇੱਥੇ ਸਿੱਧਾ ਹੀ ਫਰਕ ਕਿੰਨਾ ਪਿਆ? ਇੱਕ ਪੁਆਇੰਟ ਇੱਕ ਪਰਸੈਂਟ ਦਾ ਫਰਕ ਪੈ ਗਿਆ, ਜਿਹੜਾ ਕਿ ਬਹੁਤ ਹੀ ਜ਼ਿਆਦਾ। ਉਸ ਤੋਂ ਬਾਅਦ ਨੈਟ ਐਡਵਾਂਸਸ ਇਹਨਾਂ ਦੇ ਕਿੰਨੇ ਵਧੇ ਆ? ਤੇਰਾਂ ਪੁਆਇੰਟ ਅੱਠ ਪਰਸੈਂਟ ਨੈਟ ਐਡਵਾਂਸਸ ਵਧ ਗਏ। ਟੋਟਲ ਡਿਪੋਜ਼ਿਟ ਡਿਪੋਜ਼ਿਟ ਫਿਰ ਉਹੀ ਮੈਂ ਤੁਹਾਨੂੰ ਉਹੀ ਗੱਲ ਕੀਤੀ ਨਾ ਡਿਪੋਜ਼ਿਟ ਦੀ, ਆਪਾਂ ਹੁਣੇ ਮੈਂ ਤੁਹਾਨੂੰ ਦੱਸ ਕੇ ਹਟਿਆ ਫਿਗਰ ਕਿ ਦੋ ਲੱਖ ਕਰੋੜ ਸੀਗੇ, ਉਹ ਹੁਣ ਦੋ ਲੱਖ ਇਕਤਾਲੀ ਹਜ਼ਾਰ ਕਰੋੜ ਹੋ ਗਏ। ਤਾਂ ਇੱਥੇ ਅਗਲਾ ਜਿਹੜਾ ਹੁਣ ਰਿਜ਼ਲਟ ਆਇਆ ਉਹਦੇ 'ਚ ਵੀ ਰਿਫਲੈਕਟ ਹੋਇਆ, ਇਹਨਾਂ ਦੇ ਹੁਣ ਡਿਪੋਜ਼ਿਟ ਹੋਰ ਵਧ ਗਿਆ ਬਾਈ ਪੁਆਇੰਟ ਪੰਜ ਪਰਸੈਂਟ। ਮਤਲਬ ਜਿੰਨੇ ਲੋਕਾਂ ਨੇ ਜੇ ਮਤਲਬ ਹਾਲੇ ਤੱਕ ਬੈਂਕ ਦੇ ਵਿੱਚ ਕਿਸੇ ਨੇ ਵੀ ਸਾਰੇ ਕਸਟਮਰਸ ਨੂੰ ਮਿਲਾ ਕੇ ਜੇ ਸੌ ਰੁਪਏ ਸੀਗੇ ਤਾਂ ਉਹ ਹੁਣ ਹੋ ਗਿਆ ਇੱਕ ਸੌ ਬਾਈ ਰੁਪਏ ਪੰਜਾਹ ਪੈਸੇ, ਇੰਨਾ ਵੱਧ ਗਿਆ, ਬਾਈ ਪੁਆਇੰਟ ਪੰਜ ਪਰਸੈਂਟ ਇਹਨਾਂ ਦੇ ਕੋਲੇ ਡਿਪੋਜ਼ਿਟ ਵੱਧ ਗਿਆ। ਉਸ ਤੋਂ ਬਾਅਦ ਜਿਹੜਾ ਨਾਰਮਲ ਇਹਨਾਂ ਦਾ ਪ੍ਰੋਫਿਟ ਹੈਗਾ ਉਹ ਕਿੰਨਾ ਵੱਧ ਗਿਆ ਕੁਆਟਰ ਟੂ ਕੁਆਟਰ? ਉਹ ਵਧਿਆ ਪਚਾਨਵੇਂ ਪਰਸੈਂਟ। ਪਹਿਲਾਂ ਮੈਂ ਤੁਹਾਨੂੰ ਈਅਰ ਟੂ ਈਅਰ ਬੋਲਿਆ ਸੀ ਇੱਕ ਸੌ ਚੌਵੀ ਪਰਸੈਂਟ, ਕੁਆਟਰਲੀ ਵੱਧ ਗਿਆ ਉਹ ਪਚਾਨਵੇਂ ਪਰਸੈਂਟ। ਤਾਂ ਇਹ ਸੀਗੀ ਜੀ ਸਟੋਰੀ YES BANK ਦੀ। ਪੁਰਾਣੀ ਸਟੋਰੀ, ਦੁੱਖ ਭਰੀ ਸਟੋਰੀ ਖਤਮ, ਪੁਰਾਣੀ ਉਹ ਇੱਕ ਬਹੁਤ ਉੱਪਰ ਜਾਣ ਵਾਲੀ ਸਟੋਰੀ ਖਤਮ, ਇੱਕ ਬਿਲਕੁਲ ਨਵਾਂ ਬੋਰਡ, ਨਵੇਂ ਬੰਦੇ, ਇੱਕ ਤਰ੍ਹਾਂ ਨਾਲ ਰੀਬਰਥ, ਇੱਕ ਨਵੀਂ ਕੰਪਨੀ। ਠੀਕ ਹੋ ਗਿਆ ਜੀ। ਸਟਾਕ ਪ੍ਰਾਈਸ ਚੱਲ ਰਿਹਾ ਹੈ, ਮੈਨੂੰ ਯਾਦ ਨਹੀਂ ਹੈ, ਸ਼ਾਇਦ ਪੱਚੀ ਕੁ ਦੇ ਨੇੜੇ ਤੇੜੇ ਕਿਤੇ ਹੋਊਗਾ, ਤੁਸੀਂ ਚੈੱਕ ਕਰ ਲੈਣਾ ਕਿੰਨਾ ਹੋਊਗਾ। ਠੀਕ ਹੋ ਗਿਆ ਜੀ। ਇੰਡੀਆ ਦਾ ਸਭ ਛੇਵਾਂ ਸਭ ਤੋਂ ਵੱਡਾ ਬੈਂਕ, ਪ੍ਰੋਫਿਟ ਚੰਗੇ ਆ ਰਹੇ ਆ, ਤਾਂ ਇਸ ਤੋਂ ਅੱਗੇ ਇਹਦੀ ਸਟੋਰੀ ਕਿੱਧਰ ਨੂੰ ਜਾਊਗੀ, ਹੁਣ ਤੁਸੀਂ ਮੇਰਾ ਵੀਡੀਓ ਦੇਖ ਕੇ ਥੋੜਾ ਬਹੁਤ ਆਈਡੀਆ ਲਾ ਸਕਦੇ ਹੋ ਕਿ ਕਿੱਧਰ ਜਾ ਰਹੀ ਹੈਗੀ ਆ। ਠੀਕ ਹੋ ਗਿਆ ਨਾ? ਤਾਂ ਇਹ ਸੀਗੀ ਅੱਜ ਦੀ ਆਪਣੀ ਸਟੋਰੀ YES BANK the, curious case of Yes Bank. ਹੁਣ ਤੇ ਹਾਂ, ਇੱਕ ਹੋਰ ਚੀਜ਼, ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ, ਜੇ ਤੁਹਾਨੂੰ ਲੱਗਦਾ ਕਿ ਮੈਂ ਤੁਹਾਡੇ ਲਈ ਕੋਈ ਚੰਗੀ ਇਨਫੋਰਮੇਸ਼ਨ ਲੈ ਕੇ ਆਉਣਾ ਵਾਂ, ਤੁਹਾਨੂੰ ਜਿਹਦੇ ਨਾਲ ਥੋੜਾ ਬਹੁਤ ਕੋਈ ਬੈਨੀਫਿਟ ਹੁੰਦਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਜੇ ਮੇਰੇ ਕਿਸੇ ਦੋਸਤ ਨੇ, ਮੇਰੇ ਤੋਂ ਛੋਟੇ ਵੱਡੇ ਨੇ ਸਿਰਫ ਚੈਨਲ ਦੇਖਿਆ, ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਸਬਸਕ੍ਰਾਈਬ ਕਰ ਦਿਓ, ਲਾਈਕ ਜ਼ਰੂਰ ਕਰਿਓ ਤੇ ਉਸ ਤੋਂ ਬਾਅਦ ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ।